ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਖੁਸ਼ਵੰਤ ਸਿੰਘ ਜੀ ਦੁਆਰਾ ਲਿਖੀ ਕਿਤਾਬ ਰੱਬ ਦੀ ਲੋੜ ਹੈ। Agnostic Khushwant, there is no God. Bharat ਲਈ ਮੇਰਾ ਨਵਾਂ ਧਰਮ ਬੁਨਿਆਦੀ ਤੌਰ 'ਤੇ ਕੰਮ ਸਦਾਚਾਰ 'ਤੇ ਆਧਾਰਿਤ ਹੋਵੇਗਾ। ਸਾਡੇ ਕੋਲ ਇੱਕ ਬੜਾ ਸਹੀ ਨੀਤੀ ਵਾਕ ਹੈ, ਆਰਾਮ ਹਰਾਮ ਹੈ, ਜਿਸ ਨੂੰ ਲਾਗੂ ਕਰਨ ਦੀ ਲੋੜ ਹੈ। ਇਹ ਪਰ ਕੰਮ ਜਾਰੀ ਰੱਖਣ ਲਈ, ਜਿਸ ਨਾਲ ਪਦਾਰਥਕ ਫਾਇਦੇ ਹੁੰਦੇ ਹਨ, ਤਾਜ਼ਾ ਦਮ ਹੋਣ ਵਾਸਤੇ ਵਿਹਲਾ ਸਮਾਂ ਵੀ ਮਿਲਣਾ ਚਾਹੀਦਾ ਹੈ। ਸਮਾਂ ਕੀਮਤੀ ਹੈ, ਇਸ ਕਰਕੇ ਸਾਨੂੰ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ। ਕਿਹਾ ਜਾਂਦਾ ਹੈ ਕਿ ਪੈਗੰਬਰ ਮੁਹੰਮਦ ਨੇ ਵੀ ਆਪਣੇ ਇੱਕ ਕਥਨ ਵਿੱਚ ਇਹ ਮੱਦ ਦਿੱਤੀ ਹੈ, ਜਿਸ ਦਾ ਓਪਰਾ ਜਿਹਾ ਅਨੁਵਾਦ ਹੈ: ਸਮਾਂ ਬਰਬਾਦ ਨਾ ਕਰੋ, ਸਮਾਂ ਹੀ ਅੱਲ੍ਹਾ ਹੈ। ਸਾਨੂੰ ਸੰਨਿਆਸ ਅਤੇ ਵਾਨਪ੍ਰਸਥ ਦੇ ਸੰਕਲਪ ਰੱਦ ਕਰ ਦੇਣੇ ਚਾਹੀਦੇ ਹਨ ਅਤੇ ਉਦੋਂ ਤੱਕ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ ਜਦੋਂ ਤੱਕ ਜਿਸਮਾਨੀ ਤੌਰ 'ਤੇ ਅਸੀਂ ਇੰਜ ਕਰਦੇ ਰਹਿ ਸਕੀਏ। ਵਿਰਾਸਤ ਵਿੱਚ ਮਿਲੀ ਜਾਂ ਹਰਾਮ ਦੀ ਮਾਇਆ 'ਤੇ ਵਿਹਲੇ ਜੀਵਨ ਬਿਤਾਉਣਾ ਇੱਕ ਮੰਗਤੇ ਵਰਗਾ ਮਾੜਾ ਜੀਵਨ ਹੈ। ਆਪਣੇ ਵੰਸ਼ਜਾਂ ਲਈ ਜਾਇਦਾਦ ਛੱਡਣ ਦੇ ਹੱਕ ਨੂੰ ਸੀਮਤ ਕਰਨ ਲਈ ਕਾਨੂੰਨ ਪਾਸ ਹੋਣਾ ਚਾਹੀਦਾ ਹੈ ਅਤੇ ਮੰਗਣ 'ਤੇ ਕਾਨੂੰਨੀ ਪਾਬੰਦੀ ਹੋਣੀ ਚਾਹੀਦੀ ਹੈ। ਗੁਰੂ ਨਾਨਕ ਨੇ ਆਪਣੇ ਤਿੰਨ ਧਰਮ ਆਦੇਸ਼ਾਂ ਰਾਹੀਂ ਕੰਮ ਸਦਾਚਾਰ 'ਤੇ ਜ਼ੋਰ ਦਿੱਤਾ ਹੈ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤਰਜੀਹਾਂ ਦੇ ਸਿਲਸਿਲੇ ਵੱਲ ਧਿਆਨ ਮਾਰੋ। ਇੱਕ ਹੋਰ ਸ਼ਲੋਕ ਵਿੱਚ ਉਸ ਨੇ ਲਿਖਿਆ ਹੈ, ਖਟ ਘਾਲ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਜਿਹੜਾ ਵੀ ਸਮਾਜ ਵਿੱਚ ਕੋਈ ਪਦਾਰਥਕ ਦੇਣ ਨਹੀਂ ਪਾਉਂਦਾ, ਉਸ ਨੂੰ ਇਸ ਤੋਂ ਫਾਇਦਾ ਖੱਟਣ ਦਾ ਕੋਈ ਹੱਕ ਨਹੀਂ। ਸਾਡੇ ਦੇਸ਼ ਵਿੱਚ ਕੁਝ ਕਿੱਤੇ ਬੜੇ ਪ੍ਰਚਲਨ ਵਿੱਚ ਹਨ, ਜਿਹੜੇ ਸਮਾਜ ਵਿੱਚ ਕੋਈ ਦੇਣ ਨਹੀਂ ਪਾਉਂਦੇ, ਬਲਕਿ ਇਸ ਦੇ ਉਲਟ ਉਹ ਇਸ ਦਾ ਬਾਹਲਾ ਨੁਕਸਾਨ ਕਰਦੇ ਹਨ। ਇਹਨਾਂ ਵਿੱਚੋਂ ਸਭ ਤੋਂ ਮਸ਼ਹੂਰ ਜੋਤਿਸ਼ ਸ਼ਾਸਤਰ ਰਾਹੀਂ ਭਵਿੱਖ ਦੀ ਪੇਸ਼ੀਨਗੋਈ ਕਰਨੀ, ਜਨਮ ਪੱਤਰੀਆਂ ਬਣਾਉਣਾ, ਹਸਤ ਰੇਖਾ ਵਿਗਿਆਨ, ਬਲੌਰੀ ਗੋਲੇ ਵਿੱਚ ਭਵਿੱਖ ਦੇਣਾ ਅਤੇ ਭ੍ਰਿਗੂ ਸੰਹਿਤਾ ਅਤੇ ਸੌ ਸਾਖੀ ਵਰਗੇ ਪ੍ਰਾਚੀਨ ਗ੍ਰੰਥਾਂ ਦੇ ਅਰਥ ਵਾਚਣਾ ਹੈ। ਇਹਨਾਂ ਵਿੱਚੋਂ ਜੋਤਿਸ਼ ਸ਼ਾਸਤਰ ਦਾ ਸਭ ਤੋਂ ਵੱਧ ਖਿਲਾਰ ਹੈ, ਜਿਸ ਉੱਤੇ ਵੱਡੇ-ਵੱਡੇ ਅਹੁਦਾਧਾਰੀ ਵੀ ਆਮ ਜਨਤਾ ਜਿੰਨਾ ਹੀ ਵਿਸ਼ਵਾਸ ਕਰਦੇ ਹਨ। ਪ੍ਰਧਾਨ ਮੰਤਰੀ, ਮੁੱਖ ਮੰਤਰੀ, ਹੋਰ ਮੰਤਰੀ, ਰਾਜਪਾਲ, ਅਫਸਰਸ਼ਾਹ ਅਤੇ ਕਾਰੋਬਾਰੀ ਲਗਾਤਾਰ ਤਾਂਤਰਿਕ ਕਰਮਕਾਂਡ ਨਿਭਾਉਂਦੇ ਹਨ ਅਤੇ ਮਾੜੇ ਨਛੱਤਰਾਂ ਦੇ ਪ੍ਰਭਾਵ ਨੂੰ ਦੂਰ ਕਰਨ ਲਈ ਕਾਲੇ ਜਾਦੂ ਨੂੰ ਧਿਆਉਂਦੇ ਹਨ। ਕੋਈ ਵੀ ਨਵਾਂ ਕੰਮ ਉਦੋਂ ਹੀ ਸ਼ੁਰੂ ਕੀਤਾ ਜਾਂਦਾ ਹੈ ਜਦੋਂ ਇਹ ਤਸੱਲੀ ਹੋ ਜਾਵੇ ਕਿ ਨਛੱਤਰ ਆਪਣੀਆਂ ਸਹੀ ਸਥਿਤੀਆਂ ਵਿੱਚ ਹਨ।
ਭਾਰਤ ਵਿੱਚ ਜੋਤਿਸ਼ ਸ਼ਾਸਤਰ ਨੂੰ ਧਾਰਮਿਕ ਪੁਸ਼ਟੀ ਪ੍ਰਾਪਤ ਹੈ। ਇਸ ਕਰਕੇ ਭਵਿੱਖ ਦੇ ਭਾਰਤੀ ਧਰਮ ਤੋਂ ਇਸ ਦੀ ਛਾਇਆ ਉਤਾਰ ਦੇਣੀ ਚਾਹੀਦੀ ਹੈ। ਇਸ ਗੱਲ ਬਾਰੇ ਤਾਂ ਕੋਈ ਦੋ ਰਾਏ ਨਹੀਂ ਕਿ ਇਹ ਪੂਰੀ ਤਰ੍ਹਾਂ ਗੈਰ-ਵਿਗਿਆਨਕ ਹੈ। ਖਗੋਲ ਸ਼ਾਸਤਰ ਇੱਕ ਵਿਗਿਆਨ ਹੈ, ਜੋਤਿਸ਼ ਸ਼ਾਸਤਰ ਨਹੀਂ। ਧਰਮ ਲਈ ਜੋ ਚੀਜ਼ ਅੰਧ-ਵਿਸ਼ਵਾਸ ਹੈ, ਉਵੇਂ ਹੀ ਖਗੋਲ ਸ਼ਾਸਤਰ ਲਈ ਜੋਤਿਸ਼ ਸ਼ਾਸਤਰ ਹੈ ਰੋਗੀ ਮਨਾਂ ਦੀ ਨਾਜਾਇਜ਼ ਪੈਦਾਇਸ਼। ਸਾਡੇ ਇਤਿਹਾਸ ਵਿੱਚ ਇਸ ਤਰ੍ਹਾਂ ਦੀਆਂ ਅਣਗਿਣਤ ਮਿਸਾਲਾਂ ਮਿਲਦੀਆਂ ਹਨ, ਜਿਹੜੀਆਂ ਇਸ ਗੱਲ ਨੂੰ ਲਕੀਰਦੀਆਂ ਹਨ ਕਿ ਅਸੀਂ ਜੰਗਾਂ ਇਸ ਕਰਕੇ ਹੀ ਹਾਰ ਗਏ ਕਿ ਸਾਡੇ ਜਰਨੈਲ ਆਪਣੀ ਸਹਿਜ ਸੋਝੀ ਨੂੰ ਵਰਤਣ ਦੀ ਬਜਾਏ ਹਮਲਾ ਕਰਨ ਦੀ ਸਭ ਤੋਂ ਸ਼ੁਭ ਘੜੀ ਲੱਭਣ ਲਈ ਜੋਤਸ਼ੀਆਂ ਦੀ ਸਲਾਹ ਲੈਂਦੇ ਰਹੇ। ਇਸ ਦਾ ਵੀ ਕੋਈ ਪ੍ਰਮਾਣ ਨਹੀਂ ਮਿਲਦਾ ਕਿ ਜਨਮ ਪੱਤਰੀਆਂ ਮੇਲ ਕੇ ਸਿਰੇ ਚਾੜ੍ਹੇ ਵਿਆਹ ਬਿਨਾਂ ਜਨਮ ਪੱਤਰੀਆਂ ਮੇਲੇ ਸਿਰੇ ਚੜ੍ਹਾਏ ਵਿਆਹਾਂ ਨਾਲੋਂ ਬਿਹਤਰ ਨਿਭਦੇ ਹਨ। ਮੈਨੂੰ ਇੱਕ ਉੱਘੇ ਜੋਤਸ਼ੀ ਦੇ ਮਾਮਲੇ ਦਾ ਪਤਾ ਹੈ, ਜਿਹੜਾ ਹਿੰਦੁਸਤਾਨ ਟਾਈਮਜ਼ ਲਈ ਹਫ਼ਤਾਵਾਰੀ ਕਾਲਮ ਨਛੱਤਰ ਕੀ ਪੇਸ਼ੀਨ ਗੋਈ ਕਰਦੇ ਹਨ ਲਿਖਦਾ ਹੁੰਦਾ ਸੀ ਤੇ ਜਿਸ ਨੇ ਆਪਣੀ ਧੀ ਦਾ ਵਿਆਹ ਉਸ ਦੀ ਅਤੇ ਉਸ ਦੇ ਹੋਣ ਵਾਲੇ ਲਾੜੇ ਦੀ ਜਨਮ ਪੱਤਰੀ ਮੇਲ ਕੇ ਕੀਤਾ ਸੀ। ਇਹ ਵਿਆਹ ਕੁਝ ਮਹੀਨੇ ਹੀ ਚੱਲਿਆ। ਜੋਤਿਸ਼ ਸ਼ਾਸਤਰ ਵਿੱਚ ਵਿਸ਼ਵਾਸ ਮਾਰੂ ਪਸਾਰ ਅਖਤਿਆਰ ਕਰ ਚੁੱਕਾ ਹੈ ਤੇ ਜੇ ਇਸ ਨੂੰ ਕਾਨੂੰਨ ਬਣਾ ਕੇ ਬੰਦ ਨਹੀਂ ਕੀਤਾ ਜਾਂਦਾ ਤਾਂ ਇਹ ਲੋਕਾਂ ਦੇ ਜੀਵਨ ਨੂੰ ਹੋਰ ਬਰਬਾਦ ਕਰਦਾ ਰਹੇਗਾ। ਧਰਮ ਦਾ ਅੰਤਮ ਮਕਸਦ ਜਿੱਥੋਂ ਤੱਕ ਸੰਭਵ ਹੋਵੇ ਮਨੁੱਖਾਂ, ਬਨਸਪਤੀ ਅਤੇ ਜਲ ਜੀਵਾਂ ਵਰਗੀਆਂ ਸਾਰੀਆਂ ਸੰਜੀਵ ਵਸਤਾਂ ਨੂੰ ਦੁੱਖ ਦੇਣ ਤੋਂ ਬਚਣਾ ਬਚਾਉਣਾ ਹੋਣਾ ਚਾਹੀਦਾ ਹੈ। ਅਹਿੰਸਾ ਪਰਮੋ ਧਰਮ, ਯਾਨੀ ਅਹਿੰਸਾ ਹੀ ਸਭ ਤੋਂ ਉੱਤਮ ਧਰਮ ਹੈ। ਜਦੋਂ ਗੱਲ ਬੰਦਿਆਂ ਦੀ ਆਉਂਦੀ ਹੈ ਤਾਂ ਸਾਨੂੰ ਉਹਨਾਂ ਨੂੰ ਦੁੱਖ ਦੇਣ ਤੋਂ ਬਚਣਾ ਸਿੱਖਣਾ ਪਵੇਗਾ। ਚੌਦ੍ਹਵੀਂ ਸਦੀ ਦਾ ਸੂਫ਼ੀ ਸ਼ਾਇਰ ਹਾਫ਼ਿਜ਼ ਲਿਖਦਾ ਹੈ: ਮੈਂ ਖੋਰ ਮਿੰਬਰ ਬਾਸੋਜ਼ ਓ ਆਤਿਸ਼ ਅੰਦਰ ਕਾਬਾ ਜਨ, ਸਾਕਿਨ ਏ ਬੁਤਖਾਨਾ ਬਾਸ਼ ਓ ਮਰਦਮ ਆਜ਼ਾਰੀ ਮੇਕੁਨ। ਸ਼ਰਾਬ ਪੀ, ਪਾਵਨ ਗ੍ਰੰਥ ਪਾੜ ਦੇ, ਖ਼ੁਦਾ ਦੇ ਘਰ ਨੂੰ ਅੱਗ ਲਾ ਦੇ, ਬੁੱਤਾਂ ਨਾਲ ਭਰੇ ਮੰਦਰ ਵਿੱਚ ਆਪਣਾ ਘਰ ਬਣਾ ਲੈ। ਤੂੰ ਇਹ ਸਾਰਾ ਕੁਝ ਕਰਕੇ ਹੀ ਬੰਦੇ ਨੂੰ ਦੁੱਖ ਨਹੀਂ ਪਹੁੰਚਾ ਰਿਹਾ ਹੋਵੇਂਗਾ। ਤੇਰ੍ਹਵੀਂ ਸਦੀ ਦੇ ਸੂਫ਼ੀ ਸ਼ਾਇਰ ਮੌਲਾਨਾ ਜਲਾਲੁਦੀਨ ਰੂਮੀ ਦੇ ਸ਼ੇਅਰ ਵਜੋਂ ਵੀ ਇਹੀ ਭਾਵਨਾ ਗੂੰਜਦੀ ਹੈ: ਦਿਲੇ ਬਾਦਸਤ ਆਵਰ ਕੇ ਹਜ ਏ ਅਕਬਰ ਅਸਤ, ਅਜ਼ ਹਜ਼ਾਰਾਂ ਕਾਬਾ ਯਕ ਏ ਦਿਲ ਬਿਹਤਰ ਸਤ। ਆਪਣੇ ਦਿਲਾਂ ਵਿੱਚ ਦੇਖੋ, ਇਹ ਸਭ ਤੋਂ ਵੱਡਾ ਤੀਰਥ ਹੈ ਕਿ ਇੱਕ ਦਿਲ ਸੌ ਕਾਬਿਆਂ ਤੋਂ ਬਿਹਤਰ ਹੈ।
ਮੈਨੂੰ ਯਕੀਨ ਨਹੀਂ ਕਿ ਅਸੀਂ ਅਜੇ ਖਾਣ ਲਈ ਜਾਨਵਰਾਂ ਨੂੰ ਮਾਰਨ 'ਤੇ ਪਾਬੰਦੀ ਲਾਉਣ ਦੀ ਹਾਲਤ ਵਿੱਚ ਹਾਂ, ਕਿਉਂਕਿ ਸੰਸਾਰ ਦੇ ਵੱਡੇ ਹਿੱਸਿਆਂ ਵਿੱਚ ਮਨੁੱਖ ਸਿਰਫ਼ ਮਾਸ, ਮੱਛੀ ਤੇ ਆਂਡੇ ਖਾ ਕੇ ਹੀ ਜਿਉਂਦੇ ਹਨ। ਪਰ ਇਸ ਨਾਲ ਜਾਨਵਰਾਂ ਉੱਤੇ ਜ਼ੁਲਮ ਕਰਨ ਜਾਂ ਉਹਨਾਂ ਨੂੰ ਖੇਡ ਲਈ ਮਾਰਨ ਨੂੰ ਵਾਜਬੀਅਤ ਨਹੀਂ ਮਿਲ ਜਾਂਦੀ। ਚੰਗੇ ਭਾਗਾਂ ਨੂੰ ਭਾਰਤ ਵਿੱਚ ਜਾਨਵਰਾਂ ਦੇ ਸ਼ਿਕਾਰ 'ਤੇ ਪਾਬੰਦੀ ਲਾ ਦਿੱਤੀ ਗਈ ਹੈ। ਸਾਡੇ ਨਵੇਂ ਧਰਮ ਵਿੱਚ ਭਵਿੱਖ ਪ੍ਰਤੀ ਦੂਰ ਦ੍ਰਿਸ਼ਟੀ ਹੋਣੀ ਚਾਹੀਦੀ ਹੈ ਅਤੇ ਸਾਡਾ ਨਿਸ਼ਾਨਾ ਅਜਿਹੇ ਸਾਧਨ ਮੁਹੱਈਆ ਕਰਨ ਦਾ ਹੋਣਾ ਚਾਹੀਦਾ ਹੈ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਦੇ ਜੀਵਨਾਂ ਨੂੰ ਖ਼ਤਰੇ ਦੇ ਮੂੰਹ ਨਾ ਝੋਂਕਦੇ ਹੋਣ। ਸਾਡੀ ਆਬਾਦੀ ਜਿਸ ਦਰ ਨਾਲ ਵਧ ਰਹੀ ਹੈ, ਉਹ ਸਾਡੀ ਭਵਿੱਖੀ ਖ਼ੁਦਕੁਸ਼ੀ ਵਰਗੀ ਹੈ। ਜੇ ਅਸੀਂ ਇਸੇ ਬੇਪਰਵਾਹੀ ਨਾਲ ਜੰਮਣ 'ਤੇ ਲੱਗੇ ਰਹੇ ਜਿਵੇਂ ਅਸੀਂ ਲੱਗੇ ਹੋਏ ਹਾਂ, ਤਾਂ ਸਾਡੇ ਕੋਲ ਲੋੜ ਪੂਰੀ ਕਰਨ ਲਈ ਨਾ ਖੁਰਾਕ ਰਹਿਣੀ ਹੈ, ਨਾ ਕੱਪੜੇ, ਨਾ ਘਰ, ਨਾ ਵਿੱਦਿਅਕ ਸੰਸਥਾਵਾਂ ਅਤੇ ਹਸਪਤਾਲ, ਅਤੇ ਸਾਡੇ ਸ਼ਹਿਰ, ਨਗਰ ਤੇ ਪਿੰਡ ਝੌਂਪੜਪੱਟੀਆਂ ਨਾਲ ਭਰ ਜਾਣਗੇ। ਪਰਿਵਾਰ ਨਿਯੋਜਨ ਸਾਡੇ ਧਰਮ ਦਾ ਅਟੁੱਟ ਅੰਗ ਹੋਣਾ ਚਾਹੀਦਾ ਹੈ। ਸਾਨੂੰ ਉਹਨਾਂ ਮਾਪਿਆਂ ਤੋਂ ਵੋਟ ਦਾ ਹੱਕ ਖੋਹ ਲੈਣਾ ਚਾਹੀਦਾ ਹੈ ਜਿਨ੍ਹਾਂ ਦੇ ਦੋ ਤੋਂ ਵੱਧ ਬੱਚੇ ਹੋਣ ਅਤੇ ਉਹਨਾਂ ਨੂੰ ਕਿਸੇ ਚੁਣੇ ਹੋਏ ਅਹੁਦੇ ਨੂੰ ਸਾਂਭਣ ਦੀ ਮਨਾਹੀ ਹੋਣੀ ਚਾਹੀਦੀ ਹੈ। ਸਾਨੂੰ ਦੂਜੇ ਬੱਚੇ ਦੇ ਜਨਮ ਤੋਂ ਬਾਅਦ ਲਾਜ਼ਮੀ ਤੌਰ 'ਤੇ ਉਸਦੇ ਮਾਂ-ਬਾਪ ਦੋਹਾਂ ਦੀ ਨਸਬੰਦੀ ਕਰ ਦੇਣੀ ਚਾਹੀਦੀ ਹੈ। ਇੰਜ ਕਰਨ ਦੀ ਵਚਨਬੱਧਤਾ ਦਾ ਹਲਫ਼ ਵਿਆਹ ਸਮੇਂ ਦੀਆਂ ਕਸਮਾਂ ਦਾ ਇੱਕ ਹਿੱਸਾ ਬਣਾਇਆ ਜਾ ਸਕਦਾ ਹੈ। ਪਹਿਲਾਂ ਤੋਂ ਹੀ ਵਾਧੂ ਵਸੋਂ ਵਾਲੇ ਦੇਸ਼ ਨੂੰ ਹੋਰ ਭਰੀ ਜਾਣ ਦਾ ਸਾਨੂੰ ਕੋਈ ਹੱਕ ਨਹੀਂ। ਸਾਡੇ ਵਾਤਾਵਰਣ ਦੀ ਸੁਰੱਖਿਆ ਵੀ ਸਾਡੇ ਧਰਮ ਦਾ ਇੱਕ ਅਨਿੱਖੜਵਾਂ ਅੰਗ ਹੋਣਾ ਚਾਹੀਦਾ ਹੈ। ਹਿੰਦੂ ਰੁੱਖ ਪੁੱਟਣਾ ਪੂਰੀ ਤਰ੍ਹਾਂ ਬੰਦ ਹੋਣਾ ਚਾਹੀਦਾ ਹੈ। ਸਾਡੇ ਕੋਲ ਬਿਸ਼ਨੋਈ ਬਰਾਦਰੀ ਦੀ ਮਿਸਾਲ ਹੈ, ਜਿਹੜੀ ਰੁੱਖ ਕੱਟਣ ਅਤੇ ਜਾਨਵਰਾਂ ਤੇ ਪੰਛੀਆਂ ਨੂੰ ਮਾਰਨ ਦੀ ਸਖ਼ਤ ਮਨਾਹੀ ਕਰਦੀ ਹੈ। ਸਾਨੂੰ ਹੋਰ ਅਗਾਂਹ ਜਾਣਾ ਚਾਹੀਦਾ ਹੈ। ਰੁੱਖ ਪੁੱਟਣਾ ਪੂਰੀ ਤਰ੍ਹਾਂ ਬੰਦ ਹੋਣਾ ਚਾਹੀਦਾ ਹੈ। ਚਿਤਾ ਉੱਤੇ ਸੰਸਕਾਰ ਕਰਨ ਦੀ ਹਿੰਦੂ ਸਿੱਖ ਰਵਾਇਤ ਨੂੰ ਫੌਰੀ ਤੌਰ 'ਤੇ ਬੰਦ ਕਰ ਦਿੱਤਾ ਜਾਣਾ ਚਾਹੀਦਾ ਹੈ। ਹਿੰਦੂ ਅਤੇ ਸਿੱਖ ਧਰਮਾਂ ਵਿੱਚ ਇਹ ਲੋੜ ਕਿਤੇ ਨਹੀਂ ਦੱਸੀ ਹੋਈ ਕਿ ਮੁਰਦੇ ਨੂੰ ਲੱਕੜਾਂ ਨਾਲ ਫੂਕਣਾ ਹੈ। ਦੱਖਣੀ ਭਾਰਤ ਦੀਆਂ ਕਈ ਹਿੰਦੂ ਬਰਾਦਰੀਆਂ ਆਪਣੇ ਮੁਰਦਿਆਂ ਨੂੰ ਦਫ਼ਨ ਕਰਦੀਆਂ ਹਨ। ਮਿਸਾਲ ਵਜੋਂ ਸੀ ਐਨ ਅਨਾਦੁਰਾਈ ਅਤੇ ਐਮ ਜੀ ਰਾਮਚੰਦਰਨ, ਦੋਵੇਂ ਤਾਮਿਲਨਾਡੂ ਦੇ ਸਾਬਕਾ ਮੁੱਖ ਮੰਤਰੀ, ਜਿਨ੍ਹਾਂ ਦੀ ਮੌਤ ਕ੍ਰਮਵਾਰ ਤਿੰਨ ਫਰਵਰੀ ਉੱਨੀ ਸੌ ਉਣੱਤਰ ਤੇ ਚੌਵੀ ਦਸੰਬਰ ਉੱਨੀ ਸੌ ਸਤਾਸੀ ਨੂੰ ਹੋਈ ਸੀ, ਦੋਵੇਂ ਦਫ਼ਨ ਕੀਤੇ ਗਏ ਸਨ।
ਸੰਸਕਾਰ ਵਿੱਚ ਸੰਸਕਾਰ ਵਿੱਚ ਵਰਤੀ ਜਾਂਦੀ ਲੱਕੜੀ ਦੀ ਕੀਮਤ ਬੜੇ ਭਿਆਨਕ ਰੂਪ ਵਿੱਚ ਵਧ ਰਹੀ ਹੈ। ਹਿਸਾਬ ਲਾਇਆ ਗਿਆ ਹੈ ਕਿ ਹਰ ਸਾਲ ਔਸਤਨ ਇੱਕ ਕਰੋੜ ਤੋਂ ਵੱਧ ਭਾਰਤੀ ਮਰਦੇ ਹਨ, ਜਿਨ੍ਹਾਂ ਵਿੱਚੋਂ ਅੱਸੀ ਫੀਸਦ ਹਿੰਦੂ ਜਾਂ ਸਿੱਖ ਹੁੰਦੇ ਹਨ। ਅੰਦਾਜ਼ਨ ਦੋ ਕੁਇੰਟਲ ਲੱਕੜ ਇੱਕ ਮੁਰਦੇ ਦੇ ਸੰਸਕਾਰ ਲਈ ਵਰਤੀ ਜਾਂਦੀ ਹੈ ਤੇ ਇਸ ਹਿਸਾਬ ਨਾਲ ਹਰ ਸਾਲ ਲੱਖਾਂ ਹੀ ਕੁਇੰਟਲ ਲੱਕੜ ਇਸ ਕੰਮ 'ਤੇ ਵਰਤ ਹੋ ਜਾਂਦੀ ਹੈ। ਆਪਣੇ ਮੁਰਦਿਆਂ ਤੋਂ ਖਹਿੜਾ ਛੁਡਾਉਣ ਲਈ ਅਸੀਂ ਜੰਗਲਾਂ ਦੇ ਜੰਗਲ ਬਰਬਾਦ ਕਰ ਰਹੇ ਹਾਂ। ਇਸ ਦਾ ਇਲਾਜ ਬਿਜਲੀ ਜਾਂ ਗੈਸ ਦੀ ਮੁਰਦਾ ਦਾਹ ਭੱਠੀ ਨਹੀਂ, ਬਲਕਿ ਇਸ ਵਾਸਤੇ ਹਿੰਦੂ ਸਿੱਖ ਕਬਰਿਸਤਾਨਾਂ ਦੀ ਲੋੜ ਹੈ, ਜਿੱਥੇ ਕਬਰ ਬਣਾਉਣ ਦਾ ਕੋਈ ਉਪਬੰਧ ਨਾ ਹੋਵੇ ਅਤੇ ਹਰ ਪੰਜ ਸਾਲ ਬਾਅਦ ਇਹ ਜ਼ਮੀਨ ਖੇਤੀ ਲਈ ਵਿਹਲੀ ਕਰ ਦਿੱਤੀ ਜਾਵੇ। ਧਰਤੀ ਨੂੰ ਵੀ ਮੁੜ ਤਾਜ਼ਾ ਦਮ ਹੋਣ ਦੀ ਲੋੜ ਹੈ। ਮਰਨ ਤੋਂ ਬਾਅਦ ਮਨੁੱਖਾਂ ਨੂੰ ਵੀ ਮਿੱਟੀ ਦੇ ਹਵਾਲੇ ਕਰ ਦੇਣਾ ਚਾਹੀਦਾ ਹੈ, ਜਿਸ ਵਿੱਚੋਂ ਪੈਦਾ ਹੋਏ ਇਹਨਾਂ ਨੂੰ ਬਹੁਤੇ ਧਰਮ ਦੱਸਦੇ ਹਨ। ਨਿਰਮਾਣ ਅਤੇ ਫਰਨੀਚਰ ਲਈ ਲੱਕੜ ਦੀ ਵਰਤੋਂ ਉੱਤੇ ਵੀ ਤਿੱਖੀ ਕਟੌਤੀ ਲਾਉਣ ਦੀ ਲੋੜ ਹੈ। ਜੰਗਲ ਲਾਉਣ ਅਤੇ ਆਪਣੀ ਧਰਤੀ ਨੂੰ ਹਰਾ ਭਰਾ ਰੱਖਣ ਨੂੰ ਵੀ ਸਾਨੂੰ ਉੱਚ ਤਰਜੀਹ ਦੇਣੀ ਚਾਹੀਦੀ ਹੈ। ਇਹਨਾਂ ਨੂੰ ਬੜੀ ਆਸਾਨੀ ਨਾਲ ਸਾਡੀਆਂ ਧਾਰਮਿਕ ਜ਼ਿੰਮੇਵਾਰੀਆਂ ਦਾ ਇੱਕ ਹਿੱਸਾ ਅਤੇ ਨਾਲ ਹੀ ਸਾਡੀ ਸਿੱਖਿਆ ਪ੍ਰਣਾਲੀ ਦਾ ਲਾਜ਼ਮੀ ਭਾਗ ਬਣਾਇਆ ਜਾ ਸਕਦਾ ਹੈ। ਹਰੇਕ ਧਾਰਮਿਕ ਸਮਾਰੋਹ ਉੱਤੇ, ਭਾਵੇਂ ਇਹ ਜਨੇਊ ਦੀ ਰਸਮ ਹੋਵੇ, ਅੰਮ੍ਰਿਤ ਛਕਾਉਣ ਦੀ, ਵਿਆਹ ਜਾਂ ਮੌਤ ਦੀ, ਇਹ ਵਿਵਸਥਾ ਹੋਣੀ ਚਾਹੀਦੀ ਹੈ ਕਿ ਇੰਨੇ ਪੌਦੇ ਜ਼ਰੂਰ ਲਾਏ ਜਾਣ। ਵਿਛੜੀਆਂ ਰੂਹਾਂ ਦੀ ਯਾਦ ਵਿੱਚ ਦਿੱਤੇ ਦਾਨ ਜੰਗਲ ਲਾਉਣ ਉੱਤੇ ਹੀ ਲਾਏ ਜਾਣੇ ਚਾਹੀਦੇ ਹਨ। ਸਕੂਲ ਵਿੱਚੋਂ ਜਾਂ ਸਨਾਤਕ ਦਾ ਇਮਤਿਹਾਨ ਪਾਸ ਕਰਨ ਵਾਲੇ ਵਿਦਿਆਰਥੀਆਂ ਨੂੰ ਉਦੋਂ ਤੱਕ ਪ੍ਰਮਾਣ ਪੱਤਰ ਜਾਰੀ ਨਹੀਂ ਕੀਤੇ ਜਾਣੇ ਚਾਹੀਦੇ, ਜਦੋਂ ਤੱਕ ਉਹ ਇਸ ਗੱਲ ਦਾ ਸਬੂਤ ਨਾ ਪੇਸ਼ ਕਰ ਦੇਣ ਕਿ ਉਹ ਓਨੇ ਪੌਦੇ ਲਾ ਚੁੱਕੇ ਹਨ ਜਿੰਨੇ ਉਹਨਾਂ ਨੂੰ ਲਾਉਣੇ ਚਾਹੀਦੇ ਸੀ ਅਤੇ ਦੱਸੀ ਗਿਣਤੀ ਦੇ ਸਾਲਾਂ ਤੱਕ ਉਹ ਉਹਨਾਂ ਦੀ ਪਰਵਰਿਸ਼ ਕਰਦੇ ਰਹੇ ਹਨ। ਆਬਸ਼ੀਰੀਆ, ਨਦੀਆਂ ਅਤੇ ਝੀਲਾਂ ਵਿੱਚ ਪ੍ਰਦੂਸ਼ਣ ਫੈਲਾਉਣ ਨੂੰ ਅਧਰਮੀ ਕੰਮ ਕਹਿ ਕੇ ਨਿੰਦਿਆ ਜਾਣਾ ਚਾਹੀਦਾ ਹੈ। ਧਰਤੀ ਨੂੰ ਬਾਂਝ ਬਣਾਉਣ ਅਤੇ ਪੰਛੀਆਂ ਤੇ ਕੀੜੇ ਮਕੌੜਿਆਂ ਨੂੰ ਖਤਮ ਕਰਨ ਵਾਲੀਆਂ ਰਸਾਇਣੀ ਖਾਦਾਂ ਅਤੇ ਕੀਟਨਾਸ਼ਕਾਂ ਦੀ ਵਰਤੋਂ ਨੂੰ ਪੂਰੀ ਤਰ੍ਹਾਂ ਬੰਦ ਕਰ ਦੇਣਾ ਚਾਹੀਦਾ ਹੈ। ਧਰਤੀ ਅਤੇ ਪੰਛੀਆਂ, ਜਾਨਵਰਾਂ ਤੇ ਕੀੜੇ ਮਕੌੜਿਆਂ ਦੇ ਜੀਵਨ ਨੂੰ ਪਵਿੱਤਰ ਸਮਝਿਆ ਜਾਣਾ ਚਾਹੀਦਾ ਹੈ। ਸਾਰੇ ਹੀ ਪ੍ਰਾਚੀਨ ਧਰਮ ਵਾਤਾਵਰਨ ਦੀ ਸੁਰੱਖਿਆ ਨੂੰ ਇੱਕ ਧਾਰਮਿਕ ਫਰਜ਼ ਕਹਿੰਦੇ ਰਹੇ ਹਨ। ਸਾਨੂੰ ਸਿਰਫ ਇਹਨਾਂ ਪਹਿਲੂਆਂ ਨੂੰ ਉਠਾਉਣ ਅਤੇ ਇਹਨਾਂ ਉੱਤੇ ਪੂਰਾ ਜ਼ੋਰ ਦੇਣ ਦੀ ਲੋੜ ਹੈ। ਮੈਂ ਆਪਣੇ ਇਸ ਮਤ ਦਾ ਸਾਰ ਤੱਤ ਇਸ ਬੜੇ ਪੁਰਾਣੇ ਅਖਾਣ ਨਾਲ ਪੇਸ਼ ਕਰਦਾ ਹਾਂ: ਇੱਕੋ ਇੱਕ ਧਰਮ ਇੱਕ ਚੰਗਾ ਜੀਵਨ ਹੀ ਹੈ। ਸੁਤੰਤਰ ਚਿੰਤਨ ਦੇ ਸੁਨਹਿਰੀ ਯੁੱਗ ਦੇ ਉੱਨੀਵੀਂ ਸਦੀ ਦੇ ਇੱਕ ਅਮਰੀਕੀ ਸਿਆਸੀ ਆਗੂ ਅਤੇ ਵਕਤਾ ਰੌਬਰਟ ਜੀ. ਇੰਜਰਸੋਲ, ਜੋ ਆਪਣੇ ਸੱਭਿਆਚਾਰ ਦੇ ਵਿਸਤ੍ਰਿਤ ਸਿਲਸਿਲੇ ਲਈ ਜਾਣਿਆ ਜਾਂਦਾ ਸੀ, ਇਸ ਨੂੰ ਵਧੇਰੇ ਫੱਬਵੇਂ ਸ਼ਬਦਾਂ ਵਿੱਚ ਕਹਿੰਦਾ ਹੈ, ਇੱਕੋ ਇੱਕ ਚੰਗਿਆਈ ਖੁਸ਼ੀ ਹੀ ਹੈ, ਖੁਸ਼ ਰਹਿਣੀ ਥਾਂ ਇਹੀ ਹੈ, ਖੁਸ਼ ਰਹਿਣਾ ਵਕਤ ਹੁਣੇ ਹੈ। ਖੁਸ਼ ਰਹਿਣ ਦਾ ਤਰੀਕਾ ਹੋਰਾਂ ਦੀ ਮਦਦ ਕਰਨਾ ਹੈ। ਅਮਰੀਕਾ ਦੀ ਇੱਕ ਮਹਾਨ ਲਿਖਾਰੀ ਐਨਾ ਵੀਲਰ ਵਿਲਕੌਕਸ ਅਠਾਰਾਂ ਸੌ ਪੰਜਾਹ ਤੋਂ ਉੱਨੀ ਸੌ ਉੱਨੀ, ਜਿਸ ਦੀ ਭਰਪੂਰ ਵਾਰਤਕ ਅਤੇ ਕਵਿਤਾ ਵਿੱਚ ਆਸ਼ਾਵਾਦ ਕੁੱਟ-ਕੁੱਟ ਕੇ ਭਰਿਆ ਹੋਇਆ ਹੈ, ਇਸ ਗੱਲ ਨੂੰ ਇਹਨਾਂ ਸਾਦੇ ਸ਼ਬਦਾਂ ਵਿੱਚ ਪ੍ਰਗਟਾਉਂਦੀ ਹੈ: ਐਨੇ ਦੇਵਤੇ, ਐਨੇ ਧਰਮ ਅਤੇ ਅਨੰਤ ਉਲਝੇ ਹੋਏ ਰਾਹ, ਜਦੋਂ ਕਿ ਗ਼ਮਗੀਨ ਸੰਸਾਰ ਨੂੰ ਲੋੜ ਹੈ ਸਿਰਫ਼ ਰਹਿਮਦਿਲੀ ਦੀ ਕਲਾ ਦੀ। ਐਨੇ ਦੇਵਤੇ, ਐਨੇ ਧਰਮ ਅਤੇ ਅਨੰਤ ਉਲਝੇ ਹੋਏ ਰਾਹ, ਜਦੋਂ ਕਿ ਗ਼ਮਗੀਨ ਸੰਸਾਰ ਨੂੰ ਲੋੜ ਹੈ ਸਿਰਫ਼ ਰਹਿਮਦਿਲੀ ਦੀ ਕਲਾ ਦੀ। ਮੁੱਕਦੀ ਗੱਲ, ਲਓ ਮੈਂ ਪਰਮਾਤਮਾ, ਧਰਮ ਅਤੇ ਨੈਤਿਕ ਮੁੱਲਾਂ ਬਾਰੇ ਆਪਣੇ ਵਿਚਾਰ ਸਪੱਸ਼ਟ ਕਰ ਦਿਆਂ। ਇਹ ਤਾਂ ਬੜਾ ਹੀ ਸਪੱਸ਼ਟ ਹੈ ਕਿ ਧਾਰਮਿਕ ਪ੍ਰਣਾਲੀਆਂ ਨੇ ਸਾਨੂੰ ਬਰਬਾਦ ਕਰ ਦਿੱਤਾ ਹੈ। ਉਹਨਾਂ ਨੇ ਸਾਨੂੰ ਪਿਆਰ ਅਤੇ ਦੋਸਤੀ ਦੇ ਸੁਨੇਹੇ ਨਾਲੋਂ ਬਹੁਤੀ ਨਾਸਮਝੀ ਅਤੇ ਨਫ਼ਰਤ ਹੀ ਦਿੱਤੀ ਹੈ। ਐ ਪਰ ਕਿਉਂ ਜੋ ਕੁਝ ਲੋਕਾਂ ਦਾ ਕਿਸੇ ਕਿਸਮ ਦੀਆਂ ਮੱਤ ਪ੍ਰਣਾਲੀਆਂ ਤੋਂ ਬਿਨਾਂ ਸਰਦਾ ਹੀ ਨਹੀਂ, ਇਸ ਕਰਕੇ ਸਾਨੂੰ ਇੱਕ ਨਵਾਂ ਧਰਮ ਵਿਗਸਾਉਣਾ ਹੀ ਪੈਣਾ ਹੈ, ਜਿਸ ਵਿੱਚ ਉਹ ਘਿਸੇ-ਪਿਟੇ ਧਰਮ ਸੂਤਰ ਨਾ ਹੋਣ ਜਿਨ੍ਹਾਂ ਦਾ ਸਾਨੂੰ ਬੜਾ ਭੈੜਾ ਤਜਰਬਾ ਹੋਇਆ ਹੈ। ਇਹ ਅਮਲ ਦੁਵੱਲਾ ਹੈ। ਪਹਿਲਾਂ ਤਾਂ ਸਲੇਟ ਨੂੰ ਪੂੰਝ ਕੇ ਸਾਫ਼ ਕਰ ਲਓ ਤੇ ਫਿਰ ਇਸ ਉੱਤੇ ਨਵਾਂ ਸੁਨੇਹਾ ਲਿਖੋ। ਬਹੁਤੀਆਂ ਧਾਰਮਿਕ ਪ੍ਰਣਾਲੀਆਂ ਦੇ ਜਿਹੜੇ ਪੰਜ ਸਥਾਪਤ ਥੰਮ੍ਹਾਂ ਨੂੰ ਢਾਹੁਣ ਦੀ ਸਾਨੂੰ ਲੋੜ ਹੈ, ਉਹ ਹਨ: ਪਰਮਾਤਮਾ, ਪੈਗੰਬਰ, ਧਰਮ ਗ੍ਰੰਥ, ਬੰਦਗੀ ਅਤੇ ਪੂਜਾ ਸਥਾਨ। ਜਿਵੇਂ ਮੈਂ ਸੋਚਦਾ ਹਾਂ, ਇਹ ਕੋਈ ਮਹੱਤਵ ਹੀ ਨਹੀਂ ਰੱਖਦਾ ਕਿ ਲੋਕ ਪਰਮਾਤਮਾ ਨੂੰ ਮੰਨਦੇ ਹਨ ਜਾਂ ਨਹੀਂ, ਜਾਂ ਉਹ ਉਸ ਨੂੰ ਕਿਵੇਂ ਦੇਖਦੇ ਹਨ, ਇੱਕ ਵਜੋਂ, ਤ੍ਰਿਮੂਰਤੀ ਜਾਂ ਅਨੇਕਤਾ ਵਿੱਚ, ਇੱਕ ਬੁੱਢੇ, ਲੰਬੀ ਦਾੜ੍ਹੀ ਵਾਲੇ ਯੇਹੋਵਾ ਵਜੋਂ, ਇੱਕ ਬੁੱਤ ਦੇ ਰੂਪ ਵਿੱਚ, ਨਿਰਗੁਣ ਜਾਂ ਸਰਗੁਣ ਜਾਂ ਸਿਰਫ਼ ਇੱਕ ਅਮੂਰਤ ਵਜੋਂ। ਦਰਅਸਲ ਪਰਮਾਤਮਾ ਕੋਈ ਅਰਥ ਹੀ ਨਹੀਂ ਰੱਖਦਾ। ਧਰਮਾਂ ਦੇ ਮੋਢੀ ਪੈਗੰਬਰ ਲੋਕਾਂ ਲਈ ਬੜੀ ਵੁੱਕਤ ਰੱਖਦੇ ਹਨ, ਪਰ ਉਹਨਾਂ ਦੀ ਪੂਜਾ ਕਰਨ ਦੀ ਥਾਂ ਉਹਨਾਂ ਨੂੰ ਇਤਿਹਾਸਕ ਪਾਤਰ ਮੰਨਿਆ ਜਾਣਾ ਚਾਹੀਦਾ ਹੈ, ਜਿਨ੍ਹਾਂ ਨੇ ਸਮਾਜ ਵਿੱਚ ਇਨਕਲਾਬੀ ਤਬਦੀਲੀਆਂ ਲਿਆਂਦੀਆਂ। ਇਸੇ ਤਰ੍ਹਾਂ ਮੈਂ ਧਾਰਮਿਕ ਗ੍ਰੰਥਾਂ ਨੂੰ ਵੀ ਇਤਿਹਾਸਕ ਲਿਖਤਾਂ ਵਜੋਂ ਲੈਂਦਾ ਹਾਂ, ਜਿਨ੍ਹਾਂ ਦਾ ਮੁੱਲ ਮੈਂ ਉਹਨਾਂ ਦੇ ਸਾਹਿਤਕ ਗੁਣਾਂ ਵਿੱਚ ਸਮਝਦਾ ਹਾਂ। ਉਹ ਬੰਦਗੀ ਦਾ ਮਸਾਲਾ ਨਹੀਂ ਬਣਨੇ ਚਾਹੀਦੇ। ਪੂਜਾ ਸਥਾਨਾਂ ਨੂੰ ਸਕੂਲਾਂ, ਕਾਲਜਾਂ ਜਾਂ ਹਸਪਤਾਲਾਂ ਵਿੱਚ ਬਦਲ ਦੇਣਾ ਚਾਹੀਦਾ ਹੈ, ਜਾਂ ਫਿਰ ਉਹਨਾਂ ਨੂੰ ਇਤਿਹਾਸਕ ਸਮਾਰਕਾਂ ਵਜੋਂ ਸੰਭਾਲ ਲੈਣਾ ਚਾਹੀਦਾ ਹੈ।
ਜਦੋਂ ਤੱਕ ਸਾਡੇ ਕੋਲ ਉਹਨਾਂ ਦੀ ਥਾਂ ਰੱਖਣ ਲਈ ਕੁਝ ਸਕਾਰਾਤਮਕ ਨਾ ਹੋਵੇ, ਉਦੋਂ ਤੱਕ ਸਾਨੂੰ ਅਤੀਤ ਨੂੰ ਮੇਸਣਾ ਨਹੀਂ ਚਾਹੀਦਾ। ਮਾਨਸਿਕ ਖਲਾਅ ਦੇ ਸਿੱਟੇ ਤਬਾਹਕਾਰੀ ਹੋ ਸਕਦੇ ਹਨ। ਭਵਿੱਖੀ ਧਰਮ ਦੇ ਮੇਰੇ ਖਾਕੇ ਵਿੱਚ ਬੰਦਾ ਪਰਮਾਤਮਾ ਦੀ ਥਾਂ ਹੈ। ਸਾਡੀ ਮਨੁੱਖ ਸਾਥੀ ਮਨੁੱਖ ਸਾਡੀ ਉੱਚਤਮ ਤਰਜੀਹ ਹੋਣੇ ਚਾਹੀਦੇ ਹਨ। ਤੁਹਾਨੂੰ ਉਹਨਾਂ ਨੂੰ ਪੂਜਣ ਦੀ ਲੋੜ ਨਹੀਂ ਪਏਗੀ, ਬਸ ਸਿਰਫ਼ ਉਹਨਾਂ ਨੂੰ ਜਿਸਮਾਨੀ ਜਾਂ ਮਾਨਸਿਕ ਦੁੱਖ ਦੇਣ ਤੋਂ ਹੀ ਬਚਣਾ ਪਏਗਾ। ਮਨੁੱਖ ਤੋਂ ਬਾਅਦ ਸਾਰੇ ਸਜੀਵਾਂ ਦੀ ਦੇਖ-ਰੇਖ ਨੂੰ ਮੈਂ ਅਗਲੀ ਥਾਂ ਦੇਵਾਂਗਾ। ਸਾਡਾ ਕੋਈ ਹੱਕ ਨਹੀਂ ਬਣਦਾ ਕਿ ਖੁਦ ਨੂੰ ਜਿਉਂਦਾ ਰੱਖਣ ਵਾਸਤੇ ਅਸੀਂ ਉਹਨਾਂ ਦੀ ਜ਼ਿੰਦਗੀ ਖੋਹੀਏ। ਮੈਂ ਜੈਨ ਧਰਮ ਦੇ ਅਹਿੰਸਾ ਪਰਮੋ ਧਰਮ ਨੂੰ ਮਾਨਤਾ ਦੇਵਾਂਗਾ ਅਤੇ ਸ਼ਾਕਾਹਾਰ 'ਤੇ ਚੱਲਣ 'ਤੇ ਪੂਰਾ ਜ਼ੋਰ ਦਿਆਂਗਾ। ਮੈਂ ਖਾਣ ਅਤੇ ਪੀਣ ਦੀਆਂ ਹੋਰ ਚੀਜ਼ਾਂ ਨੂੰ ਵਰਜਿਤ ਵਸਤਾਂ ਵਿੱਚ ਸ਼ਾਮਲ ਨਹੀਂ ਕਰਾਂਗਾ। ਕੋਈ ਬਾਲਿਗ ਆਪਣੀ ਮਨਮਰਜ਼ੀ ਨਾਲ ਕੁਝ ਵੀ ਖਾਵੇ ਪੀਵੇ, ਭਾਵੇਂ ਇਹ ਸ਼ਰਾਬ ਹੋਵੇ, ਨਸ਼ੇ ਦੀਆਂ ਦਵਾਈਆਂ ਜਾਂ ਤੰਬਾਕੂ। ਇਹ ਸਾਰਾ ਉਸੇ ਦਾ ਮਸਲਾ ਹੈ, ਭਾਵੇਂ ਇਸ ਨਾਲ ਉਸ ਦਾ ਕੋਈ ਨੁਕਸਾਨ ਹੁੰਦਾ ਹੋਵੇ ਜਾਂ ਉਹ ਮਰਦਾ ਹੋਵੇ। ਮੈਂ ਪ੍ਰਾਰਥਨਾ ਦੀ ਥਾਂ ਵੀ ਭਲਾ ਕੰਮ ਕਰਨ ਨੂੰ ਰੱਖਾਂਗਾ। ਮੰਤਰ ਜਪਣ ਜਾਂ ਗ੍ਰੰਥ ਪੜ੍ਹਨ ਦੀ ਬਜਾਏ ਆਪਣਾ ਘੱਟੋ-ਘੱਟ ਇੱਕ ਘੰਟਾ ਹਰ ਰੋਜ਼ ਸਮਾਜ ਸੇਵਾ ਵਿੱਚ ਲਾਵੇ, ਜਿਸ ਦਾ ਉਸ ਨੂੰ ਭਾਵੇਂ ਕੋਈ ਜਾਤੀ ਫਾਇਦਾ ਨਾ ਹੋਵੇ, ਪਰ ਇਹ ਉਸ ਦੇ ਸਾਥੀ ਮਨੁੱਖਾਂ ਜਾਂ ਜਾਨਵਰਾਂ ਦੇ ਫਾਇਦੇ ਵਿੱਚ ਹੋਵੇ। ਇਹ ਸੇਵਾ ਨਿਸ਼ਕਾਮ ਹੋਣੀ ਚਾਹੀਦੀ ਹੈ। ਬੱਚੇ ਪੜ੍ਹਾਉਣਾ, ਬਿਮਾਰ ਜਾਂ ਅਪੰਗ ਦੀ ਸੇਵਾ ਕਰਨਾ, ਨਾਲੀਆਂ ਦੀ ਸਫਾਈ ਜਾਂ ਹੋਰ ਵੀ ਕਈ ਕੁਝ। ਅਤੇ ਅਖੀਰ ਰਾਤ ਨੂੰ ਸੌਣ ਤੋਂ ਪਹਿਲਾਂ ਹਰੇਕ ਘੱਟੋ-ਘੱਟ ਪੰਦਰਾਂ ਮਿੰਟ ਸਿਰਫ ਆਪਣੇ ਲਈ ਹੀ ਰੱਖੋ, ਜਿਸ ਵਿੱਚ ਉਹ ਇਹ ਜਾਇਜ਼ਾ ਲਵੇ ਕਿ ਉਸ ਦਿਨ ਉਸਨੇ ਕੀ ਕੁਝ ਕੀਤਾ। ਮੇਰੀ ਤਾਂ ਇਹ ਵੀ ਰਾਏ ਹੈ ਕਿ ਸਮਾਧੀ ਲਾਉਣ ਦੀ ਥਾਂ ਤੁਸੀਂ ਸ਼ੀਸ਼ੇ ਵਿੱਚ ਆਪਣਾ ਮੂੰਹ ਦੇਖੋ ਅਤੇ ਸਿੱਧਾ ਆਪਣੇ ਬਿੰਬ ਦੀਆਂ ਅੱਖਾਂ ਵਿੱਚ ਝਾਕਦੇ ਹੋਏ ਖੁਦ ਨੂੰ ਇਹ ਸਵਾਲ ਕਰੋ ਕਿ ਅੱਜ ਮੈਂ ਕਿਸੇ ਨੂੰ ਦੁੱਖ ਤਾਂ ਨਹੀਂ ਦਿੱਤਾ? ਜੇਕਰ ਹਾਂ, ਤਾਂ ਮੈਨੂੰ ਸਵੇਰ ਤੋਂ ਇਸ ਵਿੱਚ ਸੁਧਾਰ ਕਰ ਲੈਣਾ ਚਾਹੀਦਾ ਹੈ। ਬੋਝ ਹਲਕਾ ਕਰਨ, ਦੁੱਖ ਜਾਂ ਤਕਲੀਫ ਦੂਰ ਕਰਨ ਲਈ ਕੁਝ ਕੀਤਾ? ਜੇਕਰ ਨਹੀਂ, ਤਾਂ ਕੱਲ੍ਹ ਤੋਂ ਮੈਨੂੰ ਆਪਣੇ ਯਤਨ ਇਸ ਬੰਨੇ ਦੁੱਗਣੇ ਕਰ ਦੇਣੇ ਚਾਹੀਦੇ ਹਨ। ਉਂਝ ਆਪਣੀ ਜ਼ਮੀਰ ਦਾ ਸਾਹਮਣਾ ਕਰਨਾ ਇੰਨਾ ਸੁਖਾਲਾ ਕੰਮ ਨਹੀਂ ਹੁੰਦਾ, ਪਰ ਇਹ ਉਹ ਉੱਚਤਮ ਪ੍ਰੀਖਿਆ ਹੈ ਜੋ ਹਰੇਕ ਨੂੰ ਪਾਸ ਕਰਨੀ ਚਾਹੀਦੀ ਹੈ। ਮੇਰੇ ਵਾਸਤੇ ਇਸ ਪ੍ਰੀਖਿਆ ਦਾ ਵਰਣਨ ਵਿਲੀਅਮ ਸ਼ੇਕਸਪੀਅਰ ਨੇ ਹੈਮਲੇਟ ਵਿੱਚ ਬੜੇ ਸੋਹਣੇ ਸ਼ਬਦਾਂ ਵਿੱਚ ਕੀਤਾ ਹੈ। ਸਭ ਤੋਂ ਵੱਧ ਤੂੰ ਖੁਦ ਲਈ ਸਚਿਆਰਾ ਹੋਵੇਂ ਤੇ ਇਹ ਸਭ ਕੁਝ ਨਿਰੰਤਰ ਹੋਵੇ, ਫਿਰ ਤੂੰ ਕਿਸੇ ਦਾ ਵੀ ਮਾੜਾ ਨਹੀਂ ਕਰ ਸਕਦਾ। ਸਭ ਤੋਂ ਵੱਧ ਤੂੰ ਖੁਦ ਲਈ ਸਚਿਆਰਾ ਹੋਵੇਂ ਤੇ ਇਹ ਸਭ ਕੁਝ ਨਿਰੰਤਰ ਹੋਵੇ, ਫਿਰ ਤੂੰ ਕਿਸੇ ਦਾ ਵੀ ਮਾੜਾ ਨਹੀਂ ਕਰ ਸਕਦਾ।
ਮੇਰੀ ਰਾਏ ਹੈ ਕਿ ਧਾਰਮਿਕ ਉਤਸਵਾਂ 'ਤੇ ਨਿਭਾਈਆਂ ਜਾਣ ਵਾਲੀਆਂ ਰਸਮਾਂ, ਜਿਵੇਂ ਮੰਦਿਰ, ਮਸੀਤ, ਗਿਰਜੇ ਜਾਂ ਗੁਰਦੁਆਰੇ ਜਾਣਾ, ਜਾਣ ਤੋਂ ਬਾਅਦ ਲੋਕਾਂ ਨੂੰ ਥੋੜ੍ਹਾ ਵਕਤ, ਅੱਧੇ ਘੰਟੇ ਤੋਂ ਵੀ ਵੱਧ ਨਹੀਂ, ਚੁੱਪਚਾਪ ਇਕੱਲੇ ਬਿਤਾਉਣਾ ਚਾਹੀਦਾ ਹੈ ਅਤੇ ਖੁਦ ਤੋਂ ਪੁੱਛਣਾ ਚਾਹੀਦਾ ਹੈ, ਮੇਰਾ ਧਰਮ ਅਸਲ ਵਿੱਚ ਮੇਰੇ ਲਈ ਕੀ ਅਰਥ ਰੱਖਦਾ ਹੈ? ਹਿੰਦੂ ਇਹ ਕੰਮ ਰਾਮਨੌਮੀ ਜਾਂ ਦੀਵਾਲੀ 'ਤੇ ਕਰ ਸਕਦੇ ਹਨ, ਮੁਸਲਮਾਨ ਈਦ ਉਲ ਫਿਤਰ 'ਤੇ, ਈਸਾਈ ਕ੍ਰਿਸਮਸ 'ਤੇ ਤੇ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਜੀ ਦੀ ਜਨਮ ਵਰ੍ਹੇਗੰਢ ਉੱਤੇ। ਗੁਰੂ ਨਾਨਕ ਦੀ ਜਨਮ ਵਰ੍ਹੇਗੰਢ ਇੱਕੀ ਨਵੰਬਰ ਦੋ ਹਜ਼ਾਰ ਦਸ ਉੱਤੇ ਮੈਂ ਇਸ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ, ਮੈਂ ਕਿੰਨਾ ਕੁ ਸਿੱਖ ਹਾਂ? ਤੇ ਫਿਰ ਮੈਂ ਜਵਾਬਾਂ ਦੀ ਫਹਿਰਿਸਤ ਬਣਾ ਲਈ। ਹਾਲਾਂਕਿ ਮੈਂ ਆਪਣੀਆਂ ਧਾਰਮਿਕ ਰਹੁ ਰੀਤਾਂ 'ਤੇ ਅਮਲ ਨਹੀਂ ਕਰਦਾ, ਪਰ ਸਿੱਖ ਭਾਈਚਾਰੇ ਨਾਲ ਆਪਣੇ ਸੰਬੰਧ ਦੀ ਮੈਨੂੰ ਸੋਝੀ ਹੈ। ਜੋ ਕੁਝ ਇਸ ਨਾਲ ਵਾਪਰਦਾ ਹੈ, ਮੇਰੇ ਲਈ ਉਹ ਫਿਕਰਮੰਦੀ ਦਾ ਵਿਸ਼ਾ ਹੁੰਦਾ ਹੈ ਤੇ ਮੈਂ ਇਸ ਬਾਰੇ ਬੋਲਦਾ ਜਾਂ ਲਿਖਦਾ ਹਾਂ। ਮੈਂ ਸਮਝਦਾ ਹਾਂ ਕਿ ਇਹ ਕਿਆਸ ਅਰਾਈ ਕਿ ਅਸੀਂ ਕਿੱਥੋਂ ਆਉਂਦੇ ਹਾਂ ਤੇ ਮਰ ਕੇ ਕਿੱਥੇ ਜਾਂਦੇ ਹਨ, ਮਹਿਜ਼ ਇੱਕ ਸਮੇਂ ਦੀ ਬਰਬਾਦੀ ਹੈ। ਕਿਸੇ ਨੂੰ ਇਸ ਦਾ ਰੀਣ ਮਾਤਰ ਵੀ ਨਹੀਂ ਪਤਾ। ਜਿਸ ਗੱਲ ਦੀ ਸਾਨੂੰ ਅਸਲ ਫਿਕਰਮੰਦੀ ਹੋਣੀ ਚਾਹੀਦੀ ਹੈ, ਉਹ ਇਹ ਹੈ ਕਿ ਅਸੀਂ ਆਪਣੇ ਜੀਵਨ ਵਿੱਚ ਧਰਤੀ 'ਤੇ ਕੀ ਕਰਦੇ ਹਾਂ। ਮੈਂ ਸਮਝਦਾ ਹਾਂ ਕਿ ਮੈਨੂੰ ਜੋ ਮਿਲਿਆ ਹੈ, ਉਹ ਸਿੱਖ ਧਰਮ ਦੇ ਬੁਨਿਆਦੀ ਅਸੂਲ ਹਨ, ਜਿਵੇਂ ਮੈਂ ਹੁਣ ਦੇਖ ਰਿਹਾ ਹਾਂ। ਮੈਂ ਸੱਚ ਨੂੰ ਧਰਮ ਦਾ ਸਾਰ ਮੰਨਦਾ ਹਾਂ ਅਤੇ ਜੀਵਨ ਲਈ ਅਨਿਵਾਰੀ, ਜਿਵੇਂ ਗੁਰੂ ਨਾਨਕ ਜੀ ਨੇ ਕਿਹਾ ਹੈ, ਸੱਚੋ ਉਰੇ ਸਭ ਕੋ ਉੱਪਰ ਸੱਚ ਆਚਾਰ। ਸਭ ਤੋਂ ਉੱਪਰ ਸੱਚ ਹੈ ਤੇ ਸੱਚ ਤੋਂ ਵੀ ਉੱਪਰ ਸੁੱਚਾ ਆਚਰਣ। ਮੈਂ ਪੂਰਾ ਜ਼ੋਰ ਲਾਉਂਦਾ ਹਾਂ ਕਿ ਝੂਠ ਨਾ ਬੋਲਾਂ, ਕਿਉਂਕਿ ਝੂਠ ਬੋਲਣ ਤੋਂ ਬਾਅਦ ਬੋਲੇ ਹੋਏ ਝੂਠ 'ਤੇ ਪਰਦਾ ਪਾਉਣ ਲਈ ਬੜੀ ਮਕਾਰੀ ਦੀ ਲੋੜ ਪੈਂਦੀ ਹੈ। ਸੱਚ ਬੋਲਣ ਲਈ ਕੋਈ ਦਿਮਾਗ ਖਰਚ ਨਹੀਂ ਹੁੰਦਾ। ਜਿਵੇਂ ਪਹਿਲਾਂ ਕਿਹਾ ਗਿਆ ਹੈ, ਗੁਰੂ ਨਾਨਕ ਦਾ ਕਹਿਣਾ ਹੈ ਕਿ ਕਿਰਤ ਕਰਕੇ ਆਪਣੇ ਲਈ ਕਮਾਓ ਅਤੇ ਇਸ ਨੂੰ ਦੂਜਿਆਂ ਨਾਲ ਵੰਡ ਲਓ। ਮੈਂ ਕੋਸ਼ਿਸ਼ ਕਰਦਾ ਹਾਂ ਕਿ ਕਿਸੇ ਦਾ ਦਿਲ ਨਾ ਦੁਖਾਵਾਂ। ਜੇ ਮੇਰੇ ਕੋਲੋਂ ਇੰਜ ਹੋ ਹੀ ਜਾਵੇ ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਬਹੁਤਾ ਸਮਾਂ ਬੀਤਣ ਤੋਂ ਪਹਿਲਾਂ ਹੀ ਮਾਫ਼ੀ ਮੰਗ ਕੇ ਆਪਣੀ ਜ਼ਮੀਰ ਨੂੰ ਸਵੱਛ ਸਾਫ਼ ਕਰ ਲਵਾਂ। ਮੈਂ ਚੜ੍ਹਦੀ ਕਲਾ ਵਾਲਾ ਨੀਤੀ ਵਾਕ ਵੀ ਗ੍ਰਹਿਣ ਕੀਤਾ ਹੋਇਆ ਹੈ। ਇਸ 'ਤੇ ਵੀ ਸੋਚੋ, ਇਸ ਨੂੰ ਵੀ ਵਰਤ ਕੇ ਦੇਖੋ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।